ਦਾ ਮਾਹੌਲ ਹੈ, ਸ਼ਹਿਰ ਦਾ ਮਾਣ ਉੱਚਾ ਹੋਇਆ ਤੇ ਪਰਿਵਾਰਾਂ ਦਾ ਉੱਚਾ ਹੋਇਆ। ਤੁਸੀਂ ਕਿਹੜੀਆਂ ਗੇਮਾਂ 'ਚ ਭਾਗ ਲੈ ਕੇ ਆਏ?
ਇਹ ਵਰਲਡ ਪੁਲਿਸ ਐਂਡ ਫਾਇਰ ਗੇਮਸ 2025 ਨੇ, ਜਿਹੜੀਆਂ ਕਿ USA ਵਿੱਚ ਬਰਮਿੰਘਮ ਵਿੱਚ ਅਲਬਾਮਾ ਸ਼ਹਿਰ ਸਿਟੀ ਦੇ ਵਿੱਚ ਹੋਈਆਂ ਸੀ। ਇਹ 27 ਤੋਂ ਲੈ ਕੇ 6 ਤਰੀਕ ਤੱਕ ਸੀਗੀਆਂ ਤੇ ਮੈਂ ਐਥਲੈਟਿਕਸ 'ਚ ਟਰੈਕ ਐਂਡ ਫੀਲਡ ਇਵੈਂਟ 'ਚ ਪਾਰਟੀਸਪੇਟ ਕੀਤਾ ਸੀ। ਮੇਰੇ ਚਾਰ ਰੋ ਇਵੈਂਟ ਸੀ, ਉਹਨਾਂ ਦੇ ਵਿੱਚ ਮੇਰੇ ਮੈਡਲ ਆ, ਤਿੰਨ ਗੋਲਡ ਤੇ ਹਾਂਜੀ।
ਕੀ ਇਹ ਗੇਮਾਂ ਵਰਲਡ ਵਾਈਡ ਨੇ? ਤੁਸੀਂ ਅੱਗੇ ਵੀ ਪਾਰਟੀਸਪੇਟ ਕੀਤਾ ਪਹਿਲਾਂ ਕਿਸੇ ਗੇਮ ਦੇ ਵਿੱਚ?
ਨਹੀਂ, ਮੈਂ ਫਸਟ ਟਾਈਮ।
ਕਿੰਨੇ ਮੈਡਲ ਜਿੱਤੇ ਆ?
ਮੈਂ ਚਾਰ ਮੈਡਲ।
ਇਹ ਤੁਹਾਡੀ ਇਸ ਜਿਹੜੀ ਕਾਮਯਾਬੀ ਦੇ ਵਿੱਚ ਕਿਹਦਾ ਹੱਥ ਹੈ?
ਮੇਰੇ ਆਪਣਿਆਂ ਦਾ ਤੇ ਮੈਨੂੰ ਬਹੁਤ ਸਪੋਰਟ ਕੀਤੀ ਮੇਰੇ ਫਾਦਰ ਨੇ, ਮੇਰੇ ਹਸਬੈਂਡ ਮੈਨੂੰ ਬਹੁਤ ਸਪੋਰਟ ਕਰਦੇ ਨੇ। ਉਹ ਖੁਦ ਹੈਮਰ ਥਰੋਅਰ ਨੇ ਔਰ ਬਤੌਰ ਆਰਮੀ ਦੇ ਵਿੱਚ ਉਹ ਜੌਬ ਕਰਦੇ ਨੇ, ਇੰਸਪੈਕਟਰ ਹੌਲਦਾਰ ਭਰਤੀ ਨੇ, ਤੇ ਉਹ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਮੇਰੇ ਘਰ ਦੇ, ਮੇਰੇ ਮਦਰ ਇਨ ਲਾਅ, ਮੇਰੇ ਇਨ ਲਾਅ ਫੈਮਿਲੀ ਮੈਨੂੰ ਬਹੁਤ ਸਪੋਰਟ ਕਰਦੀ ਆ।
ਆਮ ਤੌਰ ਤੇ ਲੜਕੀਆਂ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਰੋਕਿਆ ਜਾਂਦਾ ਹੈ, ਪਰ ਜਦੋਂ ਤੁਸੀਂ ਪ੍ਰਾਪਤੀ ਕੀਤੀ, ਇਹਦੇ ਬਾਰੇ ਕੀ ਕਹੋ?
ਕਿਹੜੀ ਗੇਮ 'ਚ ਕੀ ਕੀ ਲੈ ਕੇ ਆਏ ਹੋ?
ਮੈਂ ਲੜਕੀਆਂ ਨੂੰ ਕੀ ਮੈਸੇਜ ਹੈ?
ਪਰ ਅੱਜ ਦਾ ਟਾਈਮ ਤਾਂ ਚੇਂਜ ਹੋ ਗਿਆ, ਹੁਣ ਹਰ ਕੋਈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਦੀ ਹੀ ਕੋਸ਼ਿਸ਼ ਕਰਦਾ ਵੀ ਹਰ ਫੀਲਡ 'ਚ ਉਹ ਅੱਗੇ ਜਾਣ।
ਕਿਹੜੀ ਗੇਮ 'ਚ ਕਿਹੜੇ ਕੀ ਕੀ ਲੈ ਕੇ ਆਏ ਹੋ?
ਮੇਰਾ ਹੈਮਰ ਥਰੋ, ਡਿਸਕਸ, ਸ਼ਾਟ ਪੁੱਟ ਤੇ ਜੈਵਲਿਨ ਥਰੋ।
ਕਿੰਨੇ ਗੋਲਡ ਤੇ ਮੈਂ ਕੀ ਹੈ?
ਮੇਰੇ ਤਿੰਨ ਗੋਲਡ ਤੇ ਇੱਕ ਬ੍ਰੌਂਜ਼ ਮੈਡਲ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਯੂਥ ਨੂੰ?
ਬਸ ਇਹੀ ਵੀ ਖੇਡਾਂ ਦੇ ਵਿੱਚ ਅੱਗੇ ਵਧੋ, ਖੇਡਾਂ ਤੁਹਾਨੂੰ ਬਹੁਤ ਕੁਝ ਦਿੰਦੀਆਂ ਨੇ, ਤੁਹਾਨੂੰ ਬਹੁਤ ਉੱਪਰ ਲੈ ਕੇ ਜਾਂਦੀਆਂ ਨੇ, ਹਰ ਫੀਲਡ ਦੇ ਵਿੱਚ ਉਹ ਅੱਗੇ ਵਧ ਸਕਦੇ ਨੇ।
ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਜੀ, ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਦੀ ਬੇਟੀ, ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਦੋਰਾਹੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ, ਅਸੀਂ ਉਹਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੋਰਾਹੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਬੱਚੇ ਵਧੀਆ, ਸਭ ਅਸੀਂ ਕਹਿੰਦੇ ਬੱਚਿਆਂ ਨੂੰ ਗੇਮਾਂ ਨਾਲ ਜੁੜਨਾ ਚਾਹੀਦਾ। ਨਸ਼ਿਆਂ ਦੀ ਇਹ ਜਿਹੜੀ ਅੱਜ ਕੱਲ੍ਹ ਬੱਚੇ ਨਸ਼ਿਆਂ ਦੀ ਦੌੜ 'ਚ ਲੱਗ ਕੇ, ਨਸ਼ੇ ਛੱਡ ਕੇ ਗੇਮਾਂ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਇਹੀ ਕਹਿੰਦਾ ਜਾਣਾ।
ਕੀ ਮਾਣ ਮਹਿਸੂਸ ਕਰਦੇ ਹੋ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਸਭ ਨੂੰ ਬੱਚਿਆਂ ਨੂੰ ਉਤਸ਼ਾਹ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ। ਬਾਕੀ ਦੂਜਾ ਜੋ ਅੱਜ ਦੁਨੀਆ 'ਤੇ ਚੱਲ ਰਿਹਾ, 20-20 ਸਾਲ, 18-18 ਸਾਲ ਦੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਇਹ ਬਿਲਕੁਲ ਗਲਤ ਗੱਲ ਆ। ਇਹ ਹੋਣਾ ਨਹੀਂ ਚਾਹੀਦਾ। ਸਾਰੇ ਮਿਲ ਕੇ ਹੰਭਲਾ ਮਾਰੀਏ, ਇਹ ਨਸ਼ਿਆਂ ਦਾ ਖਾਤਮਾ ਕਰੀਏ।
ਤੁਸੀਂ ਇੱਕ ਪਿਤਾ ਹੋਣ ਦੇ ਨਾਤੇ ਲੜਕੀ ਨੂੰ ਕਿਵੇਂ ਦੇਖਦੇ ਹੋ?
ਮੈਂ ਜੀ, ਮੇਰਾ ਇਹ ਬੇਟਾ ਹੀ ਹੈ। ਇਹਨੂੰ ਮੈਂ ਇਹਦੀ ਉਹ ਮੈਨੂੰ ਇਹ ਜੋ ਖੁਰਾਕ ਵਗੈਰਾ ਸੀ ਨਾ, ਮੈਂ ਖੁਦ ਬਣਾ ਕੇ ਭੇਜਦਾ ਸੀ, ਕੋਈ ਕਮੀ ਨਹੀਂ ਰਹਿਣੀ ਚਾਹੀਦੀ ਜੋ ਵੀ ਹੈ। ਬਾਕੀ ਮੇਰਾ ਦਮਾਦ ਆ ਜਿਹੜਾ, ਉਹ ਬਹੁਤ ਖੁਦ ਸਪੋਰਟਸਮੈਨ ਆ, ਇਹੀ ਗੇਮ ਦਾ ਸ਼ੋਅ ਕਰਦਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੀ, ਆਪਣੇ ਬੱਚਿਆਂ ਨੂੰ ਗੇਮ 'ਚ ਪਾ ਕੇ ਅੱਗੇ ਜੋਬ ਤੇ ਨੌਕਰੀ ਮਿਲ ਜਾਂਦੀ ਹੈ ਜੀ। ਬਾਕੀ ਮੈਂ ਬੇਟੀ ਸ਼ਾਦੀ ਮੈਂ।
ਇੱਕ ਪ੍ਰਾਪਤੀ ਕਰਕੇ ਆਈ ਹੈ, ਮਾਣਮੱਤੀ ਪ੍ਰਾਪਤੀ ਹੈ।
ਮੈਂ ਦੱਸ ਨਹੀਂ ਸਕਦਾ ਅੱਜ ਸਾਨੂੰ ਜਿੰਨੀ ਖੁਸ਼ੀ ਹੋਈ ਹੈ ਵੀ ਸਾਡੇ ਸ਼ਹਿਰ ਦੀ ਲੜਕੀ, ਸਾਡੀ ਅਨਮੋਲ ਬੇਟੀ ਪੁੱਤਰੀ ਸਰਦਾਰ ਹਰਜਿੰਦਰ ਸਿੰਘ ਜੀ ਦੋਰਾਹੇ ਤੋਂ ਵਰਲਡ ਦੇ ਵਿੱਚੋਂ ਤਿੰਨ ਕਾਂਸੇ ਔਰ ਗੋਲਡ ਮੈਡਲ ਲੈ ਕੇ ਆਏ ਹਨ, ਤਿੰਨ ਗੋਲਡ, ਸੌਰੀ, ਤਿੰਨ ਗੋਲਡ ਲੈ ਕੇ ਆਏ ਹਨ। ਸਾਨੂੰ ਬਹੁਤ ਹੀ ਖੁਸ਼ੀ ਹੈ ਜਿਹਨੇ ਸਾਡੇ ਦੋਰਾਹੇ ਦਾ ਨਾਮ, ਸਾਡੇ ਪੰਜਾਬ ਦਾ ਨਾਮ, ਸਾਡੇ ਇੰਡੀਆ ਦਾ ਨਾਮ ਮਸ਼ਹੂਰ ਕੀਤਾ ਹੈ। ਅਮਰੀਕਾ ਵਿੱਚ ਜਾ ਕੇ ਇੰਨੀ ਮੱਲ ਮਾਰਨੀ, 13 ਕੁੜੀਆਂ ਪੰਜਾਬ ਚੋਂ ਗਈਆਂ ਨੇ, ਜਿਹਨਾਂ ਚੋਂ ਕੁੜੀ ਸਾਡੀ ਫਸਟ ਆਈ ਹੈ। ਮੈਂ ਇਸ ਨੂੰ, ਇਹਦੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਯੂਥ ਨੂੰ ਇਹ ਸੁਨੇਹਾ ਦਿੰਦਾ ਵੀ ਨਸ਼ੇ ਛੱਡੋ ਤੇ ਇਸ ਤਰ੍ਹਾਂ ਦੀ ਲੜਕੀ ਵਾਂਗੂ ਹਿੰਮਤ ਕਰਕੇ ਤਗੜੇ ਹੋ ਕੇ।